ਕਿਆ ਪ੍ਰੂਫ ਹੈ ਕਿ ਇਹ ਹਿੱਟ ਐਂਡ ਰਨ ਕਰਕੇ ਡਰਾਈਵਰ ਗਿਆ ਜੇ ਹਾਦਸਾ ਹੋ ਜਾਂਦਾ ਹੈ, ਜਾਂ ਉਹ ਜਿਹੜਾ ਚਾਲਕ ਸੀਗਾ, ਦੂਜਾ ਪੈਦਲ ਸੀਗਾ ਜਾਂ ਛੋਟੀ ਗੱਡੀ ਵਾਲਾ ਸੀਗਾ ਜਾਂ ਆਮ ਨਾਗਰਿਕ ਸੀਗਾ ਕਿ ਉਹਨੇ ਖੁਦਕੁਸ਼ੀ ਕਰਨ ਲਈ।
ਸਾਡਾ ਜ਼ੀਰੋ ਕਰ ਦਿੱਤਾ ਇਸ ਸਿਸਟਮ ਨੂੰ, ਜਦ ਦਾ ਇਹ ਲਾਂਚ ਕੀਤਾ, ਮਤਲਬ ਇਹ ਕਾਨੂੰਨ ਬਣਾਇਆ ਇਹਨਾਂ ਨੇ ਸਾਡਾ ਤਾਂ।
ਸਰਕਾਰ ਦੇ ਵੱਲੋਂ ਡਰਾਈਵਰਾਂ ਦੇ ਲਈ ਬਣਾਏ ਗਏ ਕਾਨੂੰਨ ਦਾ ਵਿਰੋਧ ਕਰਨ ਦੇ ਲਈ ਅੱਜ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦੇ ਵੱਲੋਂ ਚੰਡੀਗੜ੍ਹ ਮਨਾਲੀ ਮੁੱਖ ਮਾਰਗ ਨੂੰ ਕੀਤਾ ਜਾਮ। ਮੋਦੀ ਸਰਕਾਰ ਦਾ ਫੂਕਿਆ ਪੁਤਲਾ ਅਤੇ ਜੰਮ ਕੇ ਕੀਤੀ ਨਾਅਰੇਬਾਜ਼ੀ। ਆਓ ਇਸ ਮੌਕੇ ਤੇ ਦੇਖ ਲੈਂਦੇ ਹਾਂ ਇਹ ਕੁਝ ਖਾਸ ਦ੍ਰਿਸ਼ ਅਤੇ ਗੱਲ ਕਰਦੇ ਹਾਂ ਇਹਨਾਂ ਚਾਲਕਾਂ ਦੇ ਨਾਲ।
ਤੱਕ ਲੱਗ ਰਿਹਾ ਜਿਹੜੀਆਂ ਸਰਕਾਰਾਂ ਏ, ਬੇਸ਼ੱਕ ਇਹ ਹਿੱਟ ਐਂਡ ਰਨ ਕੇਂਦਰ ਦੀ ਸਰਕਾਰ ਕਾਨੂੰਨ ਲੈ ਕੇ ਆਈ ਹੈ ਜਲਦਬਾਜ਼ੀ ਦੇ ਵਿੱਚ, ਔਰ ਐਂ ਲੱਗਦਾ ਹੈ ਜਿੱਦਾਂ ਇਹ ਫੈਸਲੇ ਆਪ ਨਹੀਂ ਲੈ ਰਹੇ, ਕਿਸੇ ਕਾਰਪੋਰੇਟ ਘਰਾਣਿਆਂ ਦੇ ਮਸ਼ਵਰੇ ਦੇ ਨਾਲ ਲੋਕਾਂ ਨੂੰ ਗੁਲਾਮ ਬਣਾਉਣ ਦੇ ਲਈ ਲੈ ਰਹੇ ਨੇ। ਹਿੱਟ ਐਂਡ ਰਨ ਦੇ ਮਾਮਲੇ ਨੂੰ ਅਸੀਂ ਤਾਂ ਲਾਗੂ ਇਸ ਦੇਸ਼ 'ਚ ਕਰ ਸਕਦੇ ਆ ਜੇ ਅਸੀਂ ਪੂਰੀ ਤਰ੍ਹਾਂ ਡਿਜੀਟਲ ਹੈ। ਸਾਡੇ ਕੋਲ ਕੱਲ੍ਹ ਨੂੰ ਕਿਸ ਚੀਜ਼ ਦਾ ਕਿਆ ਪ੍ਰੂਫ ਹੈ ਕਿ ਇਹ ਹਿੱਟ ਐਂਡ ਰਨ ਕਰਕੇ ਡਰਾਈਵਰ ਗਿਆ ਜੇ ਹਾਦਸਾ ਹੋ ਜਾਂਦਾ ਹੈ, ਜਾਂ ਉਹ ਜਿਹੜਾ ਚਾਲਕ ਸੀਗਾ, ਦੂਜਾ ਪੈਦਲ ਸੀਗਾ ਜਾਂ ਛੋਟੀ ਗੱਡੀ ਵਾਲਾ ਸੀਗਾ ਜਾਂ ਆਮ ਨਾਗਰਿਕ ਸੀਗਾ ਕਿ ਉਹਨੇ ਖੁਦਕੁਸ਼ੀ ਕਰਨ ਲਈ ਅੱਗੇ ਛਾਲ ਮਾਰ ਦਿੱਤੀ। ਸੋ ਇਹਦੇ 'ਚ ਬੜਾ ਪੇਚ ਹੈ। ਜਾਂ ਤਾਂ ਪੂਰੀ ਸਿਸਟਮ ਨੂੰ ਡਿਜੀਟਲਾਈਜੇਸ਼ਨ ਕਰਨ, ਪੂਰੀਆਂ ਰੋਡ ਨੂੰ ਡਿਜੀਟਲਾਈਜੇਸ਼ਨ ਕਰਨ। ਬਾਹਰਲੀਆਂ ਕੰਟਰੀਆਂ ਦੇ ਵਿੱਚ ਕਾਨੂੰਨ ਲਾਗੂ ਹੁੰਦੇ ਆ, ਨਿਯਮ ਲਾਗੂ ਹੁੰਦੇ ਆ, ਉੱਥੇ ਵਿਰੋਧ ਨਹੀਂ ਹੁੰਦਾ। ਉਹਦਾ ਕਾਰਨ ਇਹ ਹੈ, ਉਹਨਾਂ ਦੇ ਹਰ ਚੁਰਾਹੇ, ਹਰ ਚੌਂਕ, ਪੂਰੀ ਰੋਡ ਜਿਹੜੀ ਹੈ ਅੰਡਰ ਸੀਸੀਟੀਵੀ ਵਿਜੀਲੈਂਸ ਸਰਵੇਲੈਂਸ ਦੇ ਅੰਡਰ ਕੰਟਰੋਲ ਹੁੰਦੀ ਹੈ। ਹੁਣ ਇੱਥੇ ਦੇਖਣ ਨੂੰ ਦੇਖੋ ਇਹ ਆ ਰਿਹਾ ਹੈ ਵੀ ਕਾਰਪੋਰੇਟ ਘਰਾਣਿਆਂ ਦੇ ਨਾਲ ਰਲ ਕੇ, ਅਮੀਰ ਵਿਰਾਸਤ ਸਾਡੀ ਪੰਜਾਬ ਦੀ ਸੀ ਟਰੱਕ ਯੂਨੀਅਨ। ਇੱਕ ਟਾਈਮ ਦੇ ਵਿੱਚ ਤਿੰਨ ਤਿੰਨ ਪੁਕਾਰਾਂ ਹੁੰਦੀਆਂ ਸੀਗੀਆਂ, ਰੁਜ਼ਗਾਰ ਜਾਂਦਾ ਸੀ ਲੋਕਾਂ ਦੇ ਘਰਾਂ ਵਿੱਚ। ਅੱਜ ਸਹੀ ਮਾਇਨੇ ਦੇ ਵਿੱਚ ਟਰੱਕਾਂ ਦੇ ਮਾਲਕ ਅੱਜ ਟਰੱਕਾਂ ਦੇ ਡਰਾਈਵਰ ਬਣ ਕੇ ਰਹਿ ਗਏ। ਹੁਣ ਉਹ ਡਰਾਈਵਰ ਕਿਉਂ ਰਹਿ ਗਏ? ਕਾਰਪੋਰੇਟ ਘਰਾਣਿਆਂ ਦੀਆਂ ਗੱਡੀਆਂ ਜੀ, ਫਲਾਨੀ ਫਰਮ ਦੀ 250 ਗੱਡੀ ਹੈ, ਫਲਾਨੇ ਅਦਾਰੇ ਦੀ 500 ਟੈਕਸੀ ਹੈ। ਸਾਡਾ ਜਿਹੜਾ ਟੈਕਸੀ ਮਾਲਕ ਅੱਜ ਦੀ ਤਰੀਕ 'ਚ, ਇੱਥੇ ਬਹੁਤ ਸਾਰੇ ਟੈਕਸੀ ਮਾਲਕ ਵੀ ਹੈਗੇ ਆ, ਟਰੱਕ ਆਪਰੇਟਰ ਮਾਲਕ ਹੁੰਦੇ ਆ, ਡਰਾਈਵਰ ਵੀ ਨਹੀਂ ਹੁੰਦੇ, ਮਾਲਕ ਵੀ ਹੁੰਦੇ ਆ, ਆਪਰੇਟ ਕਮ ਡਰਾਈਵਿੰਗ ਕਰਦੇ ਆ। ਹੁਣ ਉਹ ਲੋਕਾਂ ਨੇ ਜੇ ਇਹੀ ਹਾਲਾਤ ਰਹੇ ਤਾਂ ਇਹੀ ਕੰਪਨੀਆਂ ਦੱਸਣਗੀਆਂ, ਤੁਸੀਂ ਫਿਕਰ ਨਾ ਕਰਿਓ, ਤੁਹਾਡੇ ਕਲੇਮ ਨੂੰ ਅਸੀਂ ਨਿਪਟ ਲਵਾਂਗੇ। ਕਹਿਣ ਦਾ ਮਤਲਬ ਤੁਸੀਂ ਸਾਡੇ ਗੁਲਾਮ ਬਣ ਜਾਓ, ਗੱਡੀਆਂ ਸਾਡੀਆਂ ਚੱਲਣ ਅਦਾਰਿਆਂ ਦੀਆਂ ਔਰ ਤੁਸੀਂ ਸਿਰਫ ਨੌਕਰ ਬਣ ਕੇ ਰਹੋ। ਔਰ ਕੇਂਦਰ ਦੀਆਂ ਸਰਕਾਰਾਂ ਹੋਣ ਚਾਹੇ ਹੋਰ ਸਰਕਾਰਾਂ ਹੋਣ, ਉਹਨਾਂ ਦੀ ਮਿਲੀ ਭੁਗਤ ਨਾਲ ਬੇੜਾ ਗਰਕ ਹੋ ਰਿਹਾ ਹੈ, ਕਿਉਂਕਿ ਇਹ ਬੜੇ ਲੋਕ ਮੈਨੇਜ ਕਰਦੇ ਆ ਸੱਤਾ ਨੂੰ, ਖਰਚੇ ਚੱਕਦੇ ਆ ਇਲੈਕਸ਼ਨਾਂ ਦੇ। ਔਰ ਮੈਂ ਅੱਜ ਇੱਕ ਬੜੀ ਅਹਿਮ ਗੱਲ ਇਹਨਾਂ ਨਾਲ ਕਰਨ ਆਇਆ, ਤੁਹਾਡੇ ਨਾਲ ਵੀ ਕਰਦਾ। ਸੱਤਾ ਦੀਆਂ ਚਾਬੀਆਂ ਇਹਨਾਂ ਤੋਂ ਖੋਹਣੀਆਂ ਪੈਣੀਆਂ ਆਪਣੇ ਮੂਲ ਮੁੱਦਿਆਂ ਨੂੰ ਲੈ ਕੇ। ਨਹੀਂ, ਚਾਹੇ ਤੁਸੀਂ ਆਮ ਨੂੰ ਵੋਟਾਂ ਪਾ ਲਓ, ਚਾਹੇ ਖਾਸ ਨੂੰ ਪਾ ਲਓ, ਚਾਹੇ ਬੀਜੇਪੀ ਨੂੰ ਪਾ ਲਓ, ਚਾਹੇ ਅਕਾਲੀ ਨੂੰ ਪਾ ਲਓ, ਚਾਹੇ ਕਾਂਗਰਸ ਨੂੰ ਪਾ ਲਓ ਜਾਂ ਹੋਰ ਨੂੰ ਪਾ ਲਓ, ਤੁਹਾਡੇ ਨਾਲ ਇਹੀ ਕੁਝ ਹੋਣਾ, ਕਿਉਂਕਿ ਬੜੇ ਘਰਾਣੇ ਜਿਹੜੇ ਇਹਨੂੰ ਕੈਪਚਰ ਕਰਦੇ ਰਹਿਣਗੇ। ਤੁਹਾਨੂੰ ਮੂਲ ਮੁੱਦੇ ਲੈ ਕੇ, ਇੱਕ ਪਲਾਨ ਲੈ ਕੇ ਉਹਦੇ ਉੱਤੇ ਸੱਤਾ ਦੀਆਂ ਚਾਬੀਆਂ ਆਪਣੇ ਹੱਥ 'ਚ ਰੱਖਣੀਆਂ ਪੈਣੀਆਂ, ਫਿਰ ਤੁਹਾਡੀ ਕਿਸੇ ਨੇ ਸੁਣਨੀ, ਨਹੀਂ ਤੁਹਾਡੀ ਕਿਸੇ ਨੇ ਨਹੀਂ।
ਬਹੁਤ ਜ਼ਿਆਦਾ ਮਾਰ ਹੈ ਜੀ ਸਾਨੂੰ, ਇੰਨੀ ਸਾਡੇ ਕੋਲ ਆਮਦਨ ਨਹੀਂ ਹੈਗੀ। ਤੁਹਾਨੂੰ ਵੀ ਪਤਾ ਇਸ ਗੱਲ ਦਾ, ਹਰ ਭਰਾ ਨੂੰ ਪਤਾ, ਹਰ ਇੱਕ ਬੰਦਾ ਡਰਾਈਵਰ ਅੱਜ ਦੀ ਡੇਟ 'ਚ ਇਸ ਕਿੱਤੇ ਨਾਲ ਜੁੜਿਆ ਵਾ ਔਰ ਕਿੰਨਾ ਕੁ ਇਹਦੇ 'ਚ ਤੁਹਾਨੂੰ ਪਤਾ ਹੀ ਹੈ ਪੈਸਾ ਬਚਦਾ ਸਾਨੂੰ। ਸਾਡੇ ਪਤਾ ਗੱਡੀਆਂ ਦੀਆਂ ਇੰਸ਼ੋਰੈਂਸਾਂ ਕਰਾਉਣੀਆਂ, ਪਰਮਿਟ ਹੈ, ਪਾਸਿੰਗ ਹੈ, ਕਿਆ ਨਹੀਂ ਅਸੀਂ ਕਰਕੇ ਆਪਾਂ ਰੋਡ 'ਤੇ ਗੱਡੀ ਚੜ੍ਹਾਉਂਦੇ ਆ। ਔਰ ਚੜ੍ਹਾਉਣ ਦੇ ਬਾਵਜੂਦ ਵੀ ਤੁਸੀਂ ਦੇਖ ਲਓ ਸਾਡੇ ਤੇ ਕਿੰਨੀਆਂ ਪਾਬੰਦੀਆਂ ਸਰਕਾਰ ਨੇ ਥੋਪ ਦਿੱਤੀਆਂ ਹੈ। ਪਰ ਸਾਨੂੰ ਇਹ ਬਹੁਤ ਜ਼ਿਆਦਾ ਗਲਤ ਹੈ ਜੀ। ਦੂਜਾ, ਸਾਨੂੰ ਇੰਸ਼ੋਰੈਂਸਾਂ ਕਰਾਉਣ ਦਾ ਦੱਸੋ ਫਾਇਦਾ ਕੀ ਹੋਇਆ ਇਸ ਚੀਜ਼ ਦਾ? ਲਾਇਸੈਂਸ ਸਾਡੇ ਕੋਲ ਹੈ, ਕਮਰਸ਼ੀਅਲ ਲਾਇਸੈਂਸ ਅਸੀਂ ਰੱਖੇ ਵੇ ਆ ਜੀ, ਉਹਦੇ ਬਾਵਜੂਦ ਤੁਸੀਂ ਦੇਖੋ ਵੀ ਸਾਡੇ ਕੋਲ ਪੱਲਾ ਕੁਛ ਨਹੀਂ ਸਰਕਾਰ ਨੇ ਛੱਡਿਆ ਸਾਡੇ। ਵੀ ਤੁਸੀਂ ਦੇਖੋ ਇੰਸ਼ੋਰੈਂਸ ਅਸੀਂ ਇਸ ਕਰਕੇ ਕਰਾਉਂਦੇ ਆ, ਅਸੀਂ 30-30 40-40 ਹਜ਼ਾਰ ਰੁਪਇਆ ਔਰ ਲੱਖ ਲੱਖ ਰੁਪਏ ਦੀ ਇੰਸ਼ੋਰੈਂਸ ਵੀ ਹੈਗੀ ਟੈਂਪੂ ਟਰੈਵਲਾਂ ਦੀਆਂ। ਔਰ ਬੇਹੱਥ ਰੱਖਿਆ ਵਾ ਇਸ ਕਰਕੇ ਇੰਸ਼ੋਰੈਂਸ ਕਰਾਉਂਦਾ ਬੰਦਾ ਵੀ ਕੱਲ੍ਹ ਨੂੰ ਰੱਬ ਨਾ ਕਰੇ ਸੋ ਗੱਲ ਹੋ ਜਾਵੇ ਤਾਂ ਉਹ ਅਸੀਂ ਹਰਜਾਨਾ ਭਰ ਸਕੀਏ ਇੰਸ਼ੋਰੈਂਸਾਂ ਦੇ ਨਾਲ, ਉਹਨਾਂ ਨੂੰ ਮੁਆਵਜ਼ਾ ਦਵਾ ਸਕੀਏ। ਪਰ ਇਹਨਾਂ ਨਾਲ ਸਾਡਾ ਜ਼ੀਰੋ ਕਰ ਦਿੱਤਾ ਇਸ ਸਿਸਟਮ ਨੂੰ ਜਦ ਦਾ ਇਹ ਲਾਂਚ ਕੀਤਾ, ਮਤਲਬ ਇਹ ਕਾਨੂੰਨ ਬਣਾਇਆ ਇਹਨਾਂ ਨੇ। ਸਾਡਾ ਤਾਂ ਮਤਲਬ ਗੱਡੀ ਚਲਾਉਣ ਨੂੰ ਕਸਮ ਲੱਗਾ ਰੂਹ ਹੀ ਨਹੀਂ ਕਰਦੀ ਹੁਣ, ਇਹ ਹਾਲ ਹੋ ਗਏ ਸਾਡੇ। ਲਾਇਸੈਂਸ ਮਤਲਬ ਸਾਨੂੰ ਐ ਲੱਗਦਾ ਵੀ ਕੰਮ ਧੰਦਾ ਸਾਨੂੰ ਛੱਡ ਕੇ ਹੋਰ ਕਰਨਾ ਪੈਣਾ, ਪਰ ਸਾਡੀ ਮਜਬੂਰੀ ਇਹ ਹੈ ਵੀ ਅਸੀਂ ਕੰਮ ਹੋਰ ਵੀ ਨਹੀਂ ਕਰ ਸਕਦੇ ਕਿ ਅਸੀਂ ਕਿਤੇ ਨਾਲ ਜੁੜੇ ਨੇ, ਸਾਨੂੰ 20-20 ਸਾਲ ਹੋ ਗਏ। ਹੁਣ 2006 ਦਾ ਲਾਇਸੈਂਸ ਮੇਰੇ ਕੋਲ ਹੈ ਜੀ ਇਸ ਟਾਈਮ ਗੱਡੀ ਦਾ, ਔਰ ਤੁਸੀਂ ਦੇਖ ਲਓ 2024 ਚੜ੍ਹ ਗਿਆ। ਹੁਣ ਅਸੀਂ ਕੰਮ ਵੀ ਦੱਸੋ ਕਿਹੜੇ ਕਰੀਏ, ਸਾਡੇ ਨਿਆਣੇ ਛੋਟੇ, ਬੱਚੇ ਸਾਡੇ ਛੋਟੇ, ਅਸੀਂ ਕਿਆ ਕੰਮ ਕਰੀਏ?
ਸਰਕਾਰ ਦੇ ਵੱਲੋਂ ਡਰਾਈਵਰਾਂ ਦੇ ਲਈ ਬਣਾਏ ਗਏ ਕਾਨੂੰਨ ਦਾ ਵਿਰੋਧ ਕਰਨ ਦੇ ਲਈ ਅੱਜ ਆਜ਼ਾਦ ਟੈਕਸੀ ਯੂਨੀਅਨ ਪੰਜਾਬ ਦੇ ਵੱਲੋਂ ਚੰਡੀਗੜ੍ਹ ਮਨਾਲੀ ਮੁੱਖ ਮਾਰਗ ਨੂੰ ਕੀਤਾ ਜਾਮ। ਮੋਦੀ ਸਰਕਾਰ ਦਾ ਫੂਕਿਆ ਪੁਤਲਾ ਅਤੇ ਜੰਮ ਕੇ ਕੀਤੀ ਨਾਅਰੇਬਾਜ਼ੀ। ਆਓ ਇਸ ਮੌਕੇ ਤੇ ਦੇਖ ਲੈਂਦੇ ਹਾਂ ਇਹ ਕੁਝ ਖਾਸ ਦ੍ਰਿਸ਼ ਅਤੇ ਗੱਲ ਕਰਦੇ ਹਾਂ ਇਹਨਾਂ ਚਾਲਕਾਂ ਦੇ ਨਾਲ।
ਤੱਕ ਲੱਗ ਰਿਹਾ ਜਿਹੜੀਆਂ ਸਰਕਾਰਾਂ ਏ, ਬੇਸ਼ੱਕ ਇਹ ਹਿੱਟ ਐਂਡ ਰਨ ਕੇਂਦਰ ਦੀ ਸਰਕਾਰ ਕਾਨੂੰਨ ਲੈ ਕੇ ਆਈ ਹੈ ਜਲਦਬਾਜ਼ੀ ਦੇ ਵਿੱਚ, ਔਰ ਐਂ ਲੱਗਦਾ ਹੈ ਜਿੱਦਾਂ ਇਹ ਫੈਸਲੇ ਆਪ ਨਹੀਂ ਲੈ ਰਹੇ, ਕਿਸੇ ਕਾਰਪੋਰੇਟ ਘਰਾਣਿਆਂ ਦੇ ਮਸ਼ਵਰੇ ਦੇ ਨਾਲ ਲੋਕਾਂ ਨੂੰ ਗੁਲਾਮ ਬਣਾਉਣ ਦੇ ਲਈ ਲੈ ਰਹੇ ਨੇ। ਹਿੱਟ ਐਂਡ ਰਨ ਦੇ ਮਾਮਲੇ ਨੂੰ ਅਸੀਂ ਤਾਂ ਲਾਗੂ ਇਸ ਦੇਸ਼ 'ਚ ਕਰ ਸਕਦੇ ਆ ਜੇ ਅਸੀਂ ਪੂਰੀ ਤਰ੍ਹਾਂ ਡਿਜੀਟਲ ਹੈ। ਸਾਡੇ ਕੋਲ ਕੱਲ੍ਹ ਨੂੰ ਕਿਸ ਚੀਜ਼ ਦਾ ਕਿਆ ਪ੍ਰੂਫ ਹੈ ਕਿ ਇਹ ਹਿੱਟ ਐਂਡ ਰਨ ਕਰਕੇ ਡਰਾਈਵਰ ਗਿਆ, ਜੇ ਹਾਦਸਾ ਹੋ ਜਾਂਦਾ ਹੈ, ਜਾਂ ਉਹ ਜਿਹੜਾ ਚਾਲਕ ਸੀਗਾ ਦੂਜਾ ਪੈਦਲ ਸੀਗਾ ਜਾਂ ਛੋਟੀ ਗੱਡੀ ਵਾਲਾ ਸੀਗਾ ਜਾਂ ਆਮ ਨਾਗਰਿਕ ਸੀਗਾ ਕਿ ਉਹਨੇ ਖੁਦਕੁਸ਼ੀ ਕਰਨ ਲਈ ਅੱਗੇ ਛਾਲ ਮਾਰ ਦਿੱਤੀ। ਸੋ ਇਹਦੇ 'ਚ ਬੜਾ ਪੇਚ ਹੈ। ਜਾਂ ਤਾਂ ਪੂਰੀ ਸਿਸਟਮ ਨੂੰ ਡਿਜੀਟਲਾਈਜੇਸ਼ਨ ਕਰਨ, ਪੂਰੀਆਂ ਰੋਡ ਨੂੰ ਡਿਜੀਟਲਾਈਜੇਸ਼ਨ ਕਰਨ। ਬਾਹਰਲੀਆਂ ਕੰਟਰੀਆਂ ਦੇ ਵਿੱਚ ਕਾਨੂੰਨ ਲਾਗੂ ਹੁੰਦੇ ਆ, ਨਿਯਮ ਲਾਗੂ ਹੁੰਦੇ ਆ, ਉੱਥੇ ਵਿਰੋਧ ਨਹੀਂ ਹੁੰਦਾ। ਉਹਦਾ ਕਾਰਨ ਇਹ ਹੈ, ਉਹਨਾਂ ਦੇ ਹਰ ਚੁਰਾਹੇ, ਹਰ ਚੌਂਕ, ਪੂਰੀ ਰੋਡ ਜਿਹੜੀ ਹੈ ਅੰਡਰ ਸੀਸੀਟੀਵੀ ਵਿਜੀਲੈਂਸ ਸਰਵੇਲੈਂਸ ਦੇ ਅੰਡਰ ਕੰਟਰੋਲ ਹੁੰਦੀ ਹੈ। ਹੁਣ ਇੱਥੇ ਦੇਖਣ ਨੂੰ ਦੇਖੋ ਇਹ ਆ ਰਿਹਾ ਹੈ ਵੀ ਕਾਰਪੋਰੇਟ ਘਰਾਣਿਆਂ ਦੇ ਨਾਲ ਰਲ ਕੇ ਅਮੀਰ ਵਿਰਾਸਤ ਸਾਡੀ ਪੰਜਾਬ ਦੀ ਸੀ ਟਰੱਕ ਯੂਨੀਅਨ। ਇੱਕ ਟਾਈਮ ਦੇ ਵਿੱਚ ਤਿੰਨ ਤਿੰਨ ਪੁਕਾਰਾਂ ਹੁੰਦੀਆਂ ਸੀਗੀਆਂ, ਰੁਜ਼ਗਾਰ ਜਾਂਦਾ ਸੀ ਲੋਕਾਂ ਦੇ ਘਰਾਂ ਵਿੱਚ। ਅੱਜ ਸਹੀ ਮਾਇਨੇ ਦੇ ਵਿੱਚ ਟਰੱਕਾਂ ਦੇ ਮਾਲਕ ਅੱਜ ਟਰੱਕਾਂ ਦੇ ਡਰਾਈਵਰ ਬਣ ਕੇ ਰਹਿ ਗਏ। ਹੁਣ ਉਹ ਡਰਾਈਵਰ ਕਿਉਂ ਰਹਿ ਗਏ? ਕਾਰਪੋਰੇਟ ਘਰਾਣਿਆਂ ਦੀਆਂ ਗੱਡੀਆਂ ਜੀ, ਫਲਾਨੀ ਫਰਮ ਦੀ 250 ਗੱਡੀ ਹੈ, ਫਲਾਨੇ ਅਦਾਰੇ ਦੀ 500 ਟੈਕਸੀ ਹੈ। ਸਾਡਾ ਜਿਹੜਾ ਟੈਕਸੀ ਮਾਲਕ ਅੱਜ ਦੀ ਤਰੀਕ 'ਚ, ਇੱਥੇ ਬਹੁਤ ਸਾਰੇ ਟੈਕਸੀ ਮਾਲਕ ਵੀ ਹੈਗੇ ਆ, ਟਰੱਕ ਆਪਰੇਟਰ ਮਾਲਕ ਹੁੰਦੇ ਆ, ਡਰਾਈਵਰ ਵੀ ਨਹੀਂ ਹੁੰਦੇ ਆ, ਮਾਲਕ ਵੀ ਹੁੰਦੇ ਆ, ਆਪਰੇਟ ਕਮ ਡਰਾਈਵਿੰਗ ਕਰਦੇ ਆ। ਹੁਣ ਉਹ ਲੋਕਾਂ ਨੇ ਜੇ ਇਹੀ ਹਾਲਾਤ ਰਹੇ ਤਾਂ ਇਹੀ ਕੰਪਨੀਆਂ ਦੱਸਣਗੀਆਂ, ਤੁਸੀਂ ਫਿਕਰ ਨਾ ਕਰਿਓ, ਤੁਹਾਡੇ ਕਲੇਮ ਨੂੰ ਅਸੀਂ ਨਿਪਟ ਲਵਾਂਗੇ। ਕਹਿਣ ਦਾ ਮਤਲਬ ਤੁਸੀਂ ਸਾਡੇ ਗੁਲਾਮ ਬਣ ਜਾਓ, ਗੱਡੀਆਂ ਸਾਡੀਆਂ ਚੱਲਣ ਅਦਾਰਿਆਂ ਦੀਆਂ ਔਰ ਤੁਸੀਂ ਸਿਰਫ ਨੌਕਰ ਬਣ ਕੇ ਰਹੋ। ਔਰ ਕੇਂਦਰ ਦੀਆਂ ਸਰਕਾਰਾਂ ਹੋਣ ਚਾਹੇ ਹੋਰ ਸਰਕਾਰਾਂ ਹੋਣ, ਉਹਨਾਂ ਦੀ ਮਿਲੀ ਭੁਗਤ ਨਾਲ ਬੇੜਾ ਗਰਕ ਹੋ ਰਿਹਾ ਹੈ, ਕਿਉਂਕਿ ਇਹ ਬੜੇ ਲੋਕ ਮੈਨੇਜ ਕਰਦੇ ਆ ਸੱਤਾ ਨੂੰ, ਖਰਚੇ ਚੱਕਦੇ ਆ ਇਲੈਕਸ਼ਨਾਂ ਦੇ। ਔਰ ਮੈਂ ਅੱਜ ਇੱਕ ਬੜੀ ਅਹਿਮ ਗੱਲ ਇਹਨਾਂ ਨਾਲ ਕਰਨ ਆਇਆ, ਤੁਹਾਡੇ ਨਾਲ ਵੀ ਕਰਦਾ। ਸੱਤਾ ਦੀਆਂ ਚਾਬੀਆਂ ਇਹਨਾਂ ਤੋਂ ਖੋਹਣੀਆਂ ਪੈਣੀਆਂ ਆਪਣੇ ਮੂਲ ਮੁੱਦਿਆਂ ਨੂੰ ਲੈ ਕੇ। ਨਹੀਂ, ਚਾਹੇ ਤੁਸੀਂ ਆਮ ਨੂੰ ਵੋਟਾਂ ਪਾ ਲਓ, ਚਾਹੇ ਖਾਸ ਨੂੰ ਪਾ ਲਓ, ਚਾਹੇ ਬੀਜੇਪੀ ਨੂੰ ਪਾ ਲਓ, ਚਾਹੇ ਅਕਾਲੀ ਨੂੰ ਪਾ ਲਓ, ਚਾਹੇ ਕਾਂਗਰਸ ਨੂੰ ਪਾ ਲਓ ਜਾਂ ਹੋਰ ਨੂੰ ਪਾ ਲਓ, ਤੁਹਾਡੇ ਨਾਲ ਇਹੀ ਕੁਝ ਹੋਣਾ, ਕਿਉਂਕਿ ਬੜੇ ਘਰਾਣੇ ਜਿਹੜੇ ਇਹਨੂੰ ਕੈਪਚਰ ਕਰਦੇ ਰਹਿਣਗੇ। ਤੁਹਾਨੂੰ ਮੂਲ ਮੁੱਦੇ ਲੈ ਕੇ, ਇੱਕ ਪਲਾਨ ਲੈ ਕੇ ਉਹਦੇ ਉੱਤੇ ਸੱਤਾ ਦੀਆਂ ਚਾਬੀਆਂ ਆਪਣੇ ਹੱਥ 'ਚ ਰੱਖਣੀਆਂ ਪੈਣੀਆਂ, ਫਿਰ ਤੁਹਾਡੀ ਕਿਸੇ ਨੇ ਸੁਣਨੀ, ਨਹੀਂ ਤੁਹਾਡੀ ਕਿਸੇ ਨੇ ਨਹੀਂ।
ਬਹੁਤ ਜ਼ਿਆਦਾ ਮਾਰ ਹੈ ਜੀ ਸਾਨੂੰ, ਇੰਨੀ ਸਾਡੇ ਕੋਲ ਆਮਦਨ ਨਹੀਂ ਹੈਗੀ। ਤੁਹਾਨੂੰ ਵੀ ਪਤਾ ਇਸ ਗੱਲ ਦਾ, ਹਰ ਭਰਾ ਨੂੰ ਪਤਾ, ਹਰ ਇੱਕ ਬੰਦਾ ਡਰਾਈਵਰ ਅੱਜ ਦੀ ਡੇਟ 'ਚ ਇਸ ਕਿੱਤੇ ਨਾਲ ਜੁੜਿਆ ਵਾ ਔਰ ਕਿੰਨਾ ਕੁ ਇਹਦੇ 'ਚ ਤੁਹਾਨੂੰ ਪਤਾ ਹੀ ਹੈ ਪੈਸਾ ਬਚਦਾ ਸਾਨੂੰ। ਸਾਡੇ ਪਤਾ ਗੱਡੀਆਂ ਦੀਆਂ ਇੰਸ਼ੋਰੈਂਸਾਂ ਕਰਾਉਣੀਆਂ, ਪਰਮਿਟ ਹੈ, ਪਾਸਿੰਗ ਹੈ, ਕਿਆ ਨਹੀਂ ਅਸੀਂ ਕਰਕੇ ਆਪਾਂ ਰੋਡ 'ਤੇ ਗੱਡੀ ਚੜ੍ਹਾਉਂਦੇ ਆ। ਔਰ ਚੜ੍ਹਾਉਣ ਦੇ ਬਾਵਜੂਦ ਵੀ ਤੁਸੀਂ ਦੇਖ ਲਓ ਸਾਡੇ ਤੇ ਕਿੰਨੀਆਂ ਪਾਬੰਦੀਆਂ ਸਰਕਾਰ ਨੇ ਥੋਪ ਦਿੱਤੀਆਂ ਹੈ। ਪਰ ਸਾਨੂੰ ਇਹ ਬਹੁਤ ਜ਼ਿਆਦਾ ਗਲਤ ਹੈ ਜੀ। ਦੂਜਾ, ਸਾਨੂੰ ਇੰਸ਼ੋਰੈਂਸਾਂ ਕਰਾਉਣ ਦਾ ਦੱਸੋ ਫਾਇਦਾ ਕੀ ਹੋਇਆ ਇਸ ਚੀਜ਼ ਦਾ? ਲਾਇਸੈਂਸ ਸਾਡੇ ਕੋਲ ਹੈ, ਕਮਰਸ਼ੀਅਲ ਲਾਇਸੈਂਸ ਅਸੀਂ ਰੱਖੇ ਹੋਏ ਆ ਜੀ, ਉਹਦੇ ਬਾਵਜੂਦ ਤੁਸੀਂ ਦੇਖੋ ਵੀ ਸਾਡੇ ਕੋਲ ਪੱਲਾ ਕੁਛ ਨਹੀਂ ਸਰਕਾਰ ਨੇ ਛੱਡਿਆ ਸਾਡੇ। ਵੀ ਤੁਸੀਂ ਦੇਖੋ, ਇੰਸ਼ੋਰੈਂਸ ਅਸੀਂ ਇਸ ਕਰਕੇ ਕਰਾਉਂਦੇ ਆ, ਅਸੀਂ 30-30, 40-40 ਹਜ਼ਾਰ ਰੁਪਇਆ ਔਰ ਲੱਖ ਲੱਖ ਰੁਪਏ ਦੀ ਇੰਸ਼ੋਰੈਂਸ ਵੀ ਹੈਗੀ ਟੈਂਪੂ ਟਰੈਵਲਾਂ ਦੀਆਂ। ਔਰ ਵੀ ਇਹ ਰੱਖਿਆ ਵਾ ਇਸ ਕਰਕੇ ਇੰਸ਼ੋਰੈਂਸ ਕਰਾਉਂਦਾ ਬੰਦਾ ਵੀ ਕੱਲ੍ਹ ਨੂੰ ਰੱਬ ਨਾ ਕਰੇ ਸੋ ਗੱਲ ਹੋ ਜਾਵੇ ਤਾਂ ਉਹ ਅਸੀਂ ਹਰਜਾਨਾ ਭਰ ਸਕੀਏ, ਇੰਸ਼ੋਰੈਂਸਾਂ ਦੇ ਨਾਲ ਉਹਨਾਂ ਨੂੰ ਮੁਆਵਜ਼ਾ ਦਵਾ ਸਕੀਏ। ਪਰ ਇਹਨਾਂ ਨਾਲ ਸਾਡਾ ਜ਼ੀਰੋ ਕਰ ਦਿੱਤਾ ਇਸ ਸਿਸਟਮ ਨੂੰ, ਜਦ ਦਾ ਇਹ ਲਾਂਚ ਕੀਤਾ, ਮਤਲਬ ਇਹ ਕਾਨੂੰਨ ਬਣਾਇਆ ਇਹਨਾਂ ਨੇ, ਸਾਡਾ ਤਾਂ ਮਤਲਬ ਗੱਡੀ ਚਲਾਉਣ ਨੂੰ ਕਸਮ ਲੱਗਾ ਰੂਹ ਹੀ ਨਹੀਂ ਕਰਦੀ ਹੁਣ। ਇਹ ਹਾਲ ਹੋ ਗਏ ਸਾਡੇ। ਲਾਇਸੈਂਸ ਮਤਲਬ ਸਾਨੂੰ ਐ ਲੱਗਦਾ ਵੀ ਕੰਮ ਧੰਦਾ ਸਾਨੂੰ ਛੱਡ ਕੇ ਹੋਰ ਕਰਨਾ ਪੈਣਾ, ਪਰ ਸਾਡੀ ਮਜਬੂਰੀ ਇਹ ਹੈ ਵੀ ਅਸੀਂ ਕੰਮ ਹੋਰ ਵੀ ਨਹੀਂ ਕਰ ਸਕਦੇ ਕਿ ਅਸੀਂ ਕੰਮ ਅਸੀਂ ਕਿੱਤੇ ਨਾਲ ਜੁੜੇ ਨੇ, ਸਾਨੂੰ 20-20 ਸਾਲ ਹੋ ਗਏ। ਹੁਣ 2006 ਦਾ ਲਾਇਸੈਂਸ ਮੇਰੇ ਕੋਲ ਹੈ ਜੀ ਇਸ ਟਾਈਮ ਗੱਡੀ ਦਾ, ਔਰ ਤੁਸੀਂ ਦੇਖ ਲਓ 2024 ਚੜ੍ਹ ਗਿਆ। ਹੁਣ ਅਸੀਂ ਕੰਮ ਵੀ ਦੱਸੋ ਕਿਹੜੇ ਕਰੀਏ? ਸਾਡੇ ਨਿਆਣੇ ਛੋਟੇ, ਬੱਚੇ ਸਾਡੇ ਛੋਟੇ, ਅਸੀਂ ਕਿਆ ਕੰਮ ਕਰੀਏ?